ਇਹਦੇ ਵਿੱਚ ਜੀ ਕੇਸਰ ਪਾਉਂਦੇ ਆ ਜੀ, ਇਲਾਇਚੀ ਪਾਉਂਦੇ ਆ, ਛੁਹਾਰੇ ਪਾਉਂਦੇ ਆ ਜੀ। ਫਿਰ ਆਹ ਚੀਜ਼ਾਂ ਪੈਂਦੀਆਂ ਜੀ ਆਪਣੀਆਂ ਇਹਦੇ ਵਿੱਚ, ਫੁੱਲ ਪੈਂਦੇ ਨੇ ਜੀ, ਗਿਰੀ ਬਰਾਦਾ ਪੈਂਦਾ ਜੀ। ਫਿਰ ਇਹ ਗਲਾਸ ਤਿਆਰ ਹੋ ਕੇ ਦਿੰਦੇ ਜੀ ਅਸੀਂ।
ਤੁਸੀਂ ਡਿਸਪੋਜ਼ੇਬਲ ਵੀ ਯੂਜ਼ ਕਰ ਸਕਦੇ ਸੀਗੇ ਜਾਂ ਨਾਰਮਲ ਸਟੀਲ ਦਾ ਗਲਾਸ ਵੀ ਯੂਜ਼ ਕਰ ਸਕਦੇ ਸੀਗੇ, ਲੇਕਿਨ ਇਹ ਕੁੱਲੜ ਦਾ ਹੀ ਕਿਵੇਂ ਆਈਡੀਆ ਆ?
ਇਹ ਕੁੱਲੜ ਦਾ ਜੀ ਇਹ ਵਧੀਆ ਟੇਸਟੀ ਲੱਗਦਾ, ਮਿੱਟੀ ਦਾ ਭਾਂਡਾ ਹੁੰਦਾ, ਪਹਿਲਾਂ ਆਪਣੇ ਚੱਲਦੇ ਹੁੰਦੇ ਸੀ ਪਹਿਲਾਂ ਜ਼ਮਾਨੇ 'ਚ। ਇਹ ਹੁਣ ਇਹਨਾਂ ਨੇ ਆਪਾਂ ਨੂੰ ਸਟੀਲ ਦੇ ਸਟੂਲ ਦੇ ਭਾਂਡੇ ਜਿਵੇਂ ਗੱਤੇ ਆ, ਗਲਾਸ ਗਲੂਸ ਪਲਾਸਟਿਕ ਦਿਆਂ ਦੇ ਵਿੱਚ ਆਪਾਂ ਨੂੰ ਇਹਨਾਂ 'ਚ ਆਦਤ ਪਾਤੀ। ਹੁਣ ਆਪਾਂ ਇਹ ਚੀਜ਼ਾਂ ਭੁੱਲ ਚੁੱਕੇ ਹਾਂ, ਇਹ ਪੁਰਾਣੀਆਂ ਚੀਜ਼ਾਂ ਨੇ ਜੀ।
ਕੋਈ ਫਾਇਦਾ ਵੀ ਹੁੰਦਾ ਹੈ ਇਹਨਾਂ ਗਲਾਸ ਵਿੱਚ ਪੀਣ ਦੇ ਨਾਲ?
ਇਹਨਾਂ ਦੇ ਵਿੱਚ ਫਾਇਦਾ ਹੁੰਦਾ ਜੀ, ਮਿੱਟੀ ਦੇ ਭਾਂਡੇ ਹੁੰਦੇ ਨੇ ਇਹ। ਹੁਣ ਆ ਜਿਹੜਾ ਵਾ ਸਰਬਲੋਹ ਦਾ ਵਾ ਆਪਣਾ ਕੜਾਹੀ, ਇਹਦੇ ਵਿੱਚ ਆਇਰਨ ਮਿਲਦੀ ਆ ਆਪਾਂ ਨੂੰ, ਸ਼ਕਤੀ ਤਾਕਤ ਮਿਲਦੀ ਆ। ਹੁਣ ਇਹ ਦੁੱਧ ਕੜੀ ਜਾਂਦਾ ਵਾ, ਇਹ ਹੋਰ ਤਾਕਤਵਰ ਹੋਈ ਜਾਂਦਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline, ਮੈਂ ਹਾਂ ਤੁਹਾਡੇ ਨਾਲ ਮਨੀਸ਼ਾ ਸ਼ਰਮਾ। ਜੇ ਆਪਾਂ ਕੁੱਲੜ ਦੀ ਗੱਲ ਕਰੀਏ ਤਾਂ ਤੁਸੀਂ ਕੁੱਲੜ ਪੀਜ਼ਾ ਵੀ ਟਰਾਈ ਕੀਤਾ ਹੋਣਾ, ਕੁੱਲੜ ਦੀ ਚਾਹ ਵੀ ਟਰਾਈ ਕੀਤੀ ਹੋਣੀ, ਪਰ ਅੱਜ ਤੁਹਾਨੂੰ ਅਜਿਹੀ ਜਗ੍ਹਾ ਤੇ ਲੈ ਪਹੁੰਚੇ ਹਾਂ ਜਿੱਥੇ ਨਿਹੰਗ ਬਾਬਾ ਜੀ ਵੱਲੋਂ ਕੁੱਲੜ ਵਾਲਾ ਕੇਸਰ ਦਾ ਦੁੱਧ ਬਣਾਇਆ ਜਾਂਦਾ ਹੈ। ਅਸੀਂ ਉਹਨਾਂ ਦੇ ਨਾਲ ਹੀ ਗੱਲ ਕਰਦੇ ਹਾਂ ਕਿ ਇਸ ਨੂੰ ਕਿਸ ਤਰ੍ਹਾਂ ਤਿਆਰ ਕੀਤਾ ਜਾਂਦਾ ਹੈ ਤੇ ਕੀ ਸੋਚ ਕੇ ਉਹਨਾਂ ਨੇ ਕੁੱਲੜ ਦੇ ਵਿੱਚ ਜੋ ਹੈ ਕੇਸਰ ਦਾ ਦੁੱਧ ਦੇਣਾ ਜੋ ਹੈ ਸ਼ੁਰੂ ਕੀਤਾ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਅਸੀਂ ਗੱਲ ਕਰੀਏ ਕੁੱਲੜ ਵਾਲੇ ਕੇਸਰ ਦੀ ਤਾਂ ਫਿਰ ਤੁਹਾਨੂੰ ਇਹ ਆਈਡੀਆ ਕਿੱਥੋਂ ਦੀ ਆਇਆ ਕਿ ਤੁਸੀਂ ਇਹ ਕਰ ਰਹੇ ਹੋ? ਜੇ ਆਪਾਂ ਨਾਰਮਲ ਗੱਲ ਕਰੀਏ ਤਾਂ ਤੁਸੀਂ ਡਿਸਪੋਜ਼ੇਬਲ ਵੀ ਯੂਜ਼ ਕਰ ਸਕਦੇ ਸੀਗੇ ਜਾਂ ਨਾਰਮਲ ਸਟੀਲ ਦਾ ਗਲਾਸ ਵੀ ਯੂਜ਼ ਕਰ ਸਕਦੇ ਸੀਗੇ, ਲੇਕਿਨ ਇਹ ਕੁੱਲੜ ਦਾ ਹੀ ਕਿਵੇਂ ਆਈਡੀਆ ਆ?
ਇਹ ਕੁੱਲੜ ਦਾ ਜੀ ਇਹ ਵਧੀਆ ਟੇਸਟੀ ਲੱਗਦਾ, ਮਿੱਟੀ ਦਾ ਭਾਂਡਾ ਹੁੰਦਾ, ਪਹਿਲਾਂ ਆਪਣੇ ਚੱਲਦੇ ਹੁੰਦੇ ਸੀ ਪਹਿਲਾਂ ਜ਼ਮਾਨੇ 'ਚ। ਇਹ ਹੁਣ ਇਹਨਾਂ ਨੇ ਆਪਾਂ ਨੂੰ ਸਟੀਲ ਦੇ ਸਟੂਲ ਦੇ ਭਾਂਡੇ ਜਿਵੇਂ ਗੱਤੇ ਆ, ਗਲਾਸ ਗਲੂਸ ਪਲਾਸਟਿਕ ਦਿਆਂ ਦੇ ਵਿੱਚ ਆਪਾਂ ਨੂੰ ਇਹਨਾਂ 'ਚ ਆਦਤ ਪਾਤੀ। ਹੁਣ ਆਪਾਂ ਇਹ ਚੀਜ਼ਾਂ ਭੁੱਲ ਚੁੱਕੇ ਹਾਂ, ਇਹ ਪੁਰਾਣੀਆਂ ਚੀਜ਼ਾਂ ਨੇ ਜੀ।
ਕੋਈ ਫਾਇਦਾ ਵੀ ਹੁੰਦਾ ਹੈ ਇਹਨਾਂ ਗਲਾਸ ਵਿੱਚ ਪੀਣ ਦੇ ਨਾਲ?
ਇਹਨਾਂ ਦੇ ਵਿੱਚ ਫਾਇਦਾ ਹੁੰਦਾ ਜੀ, ਮਿੱਟੀ ਦੇ ਭਾਂਡੇ ਹੁੰਦੇ ਨੇ ਇਹ। ਹੁਣ ਆ ਜਿਹੜਾ ਵਾ ਸਰਬਲੋਹ ਦਾ ਵਾ ਆਪਣਾ ਕੜਾਹੀ, ਇਹਦੇ ਵਿੱਚ ਆਇਰਨ ਮਿਲਦੀ ਆ ਆਪਾਂ ਨੂੰ, ਸ਼ਕਤੀ ਤਾਕਤ ਮਿਲਦੀ ਆ। ਹੁਣ ਇਹ ਦੁੱਧ ਕੜੀ ਜਾਂਦਾ ਵਾ, ਇਹ ਹੋਰ ਤਾਕਤਵਰ ਹੋਈ ਜਾਂਦਾ ਜੀ।
ਕਿੰਨਾ ਟਾਈਮ ਲੱਗਦਾ ਹੈ ਦੁੱਧ ਨੂੰ ਤਿਆਰ ਕਰਨ 'ਚ?
ਇਹ 1.5 ਘੰਟਾ 2 ਘੰਟੇ ਦੇ ਕਰੀਬ ਲੱਗ ਜਾਂਦਾ ਜੀ।
ਬਣਾਇਆ ਕਿ ਮਤਲਬ ਵਿੱਚ ਕੀ ਕੀ ਐਡ ਕੀਤਾ ਜਾਂਦਾ ਹੈ, ਕਿ ਕਿਵੇਂ ਬਣਾਇਆ ਜਾਂਦਾ ਹੈ?
ਇਹਦੇ ਵਿੱਚ ਜੀ ਕੇਸਰ ਪਾਉਂਦੇ ਆ ਜੀ, ਇਲਾਇਚੀ ਪਾਉਂਦੇ ਆ, ਛੁਹਾਰੇ ਪਾਉਂਦੇ ਆ ਜੀ। ਫਿਰ ਆਹ ਚੀਜ਼ਾਂ ਪੈਂਦੀਆਂ ਜੀ ਆਪਣੀਆਂ ਇਹਦੇ ਵਿੱਚ, ਫੁੱਲ ਪੈਂਦੇ ਨੇ ਜੀ, ਗਿਰੀ ਬਰਾਦਾ ਪੈਂਦਾ ਜੀ। ਫਿਰ ਇਹ ਗਲਾਸ ਤਿਆਰ ਹੋ ਕੇ ਦਿੰਦੇ ਜੀ ਅਸੀਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦਿੰਦੇ ਹੋਏ?
ਸਾਨੂੰ ਇੱਥੇ ਤਾਂ 2 ਕੁ ਮਹੀਨੇ ਹੋ ਗਏ ਜੀ, ਵੈਸੇ ਤਾਂ ਸਾਨੂੰ 40-45 ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ।
ਤੇ ਲੋਕ ਇੱਥੇ ਆ ਕੇ ਪੀਂਦੇ ਨੇ, ਟਰਾਈ ਕਰਦੇ ਨੇ, ਕਿੱਦਾਂ ਦਾ ਰਿਸਪੌਂਸ ਰਿਹਾ ਲੋਕਾਂ ਵੱਲੋਂ?
ਬਹੁਤ ਵਧੀਆ ਰਿਸਪੌਂਸ ਆ ਜੀ, ਇਹ ਸੰਗਤਾਂ ਦਾ ਸਾਡੇ ਨਾਲ ਪਿਆਰ ਹੀ ਬੜਾ ਜੀ। ਹੁਣ ਜਿੱਦਾਂ ਰਿਸਪੌਂਸ ਵਧੀਆ ਦਿੰਦੇ ਨੇ ਜੀ ਸਾਨੂੰ ਜੀ।
ਜਿੱਦਾਂ ਤੁਸੀਂ ਕਿਹਾ ਕਿ ਇਹਦੇ 'ਚ ਕੁੱਲੜ ਦੇ ਗਲਾਸ 'ਚ ਪੀਣ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਫਾਇਦਾ ਹੁੰਦਾ ਹੈ, ਤੇ ਤੁਹਾਨੂੰ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਹੁਣ ਤਾਕਤ ਵਾਲੀਆਂ ਚੀਜ਼ਾਂ ਪੀਓ ਜੀ, ਵਧੀਆ ਆਪਣੀ ਸਿਹਤ ਆਪ ਤਿਆਰ ਕਰੋ। ਹੁਣ ਆਪਾਂ ਕੈਮੀਕਲ ਤੋਂ ਬਚ ਜਾਈਏ ਤੇ ਵਧੀਆ ਰਵਾਂਗੇ, ਕੈਮੀਕਲਾਂ ਤੋਂ ਬਚ ਕੇ ਆਪਾਂ ਵਧੀਆ ਰਵਾਂਗੇ ਜੀ।
ਜੇ ਕਿਸੇ ਨੇ ਇੱਧਰ ਆ ਕੇ ਕੁੱਲ੍ਹੜ ਵਿੱਚ ਕੇਸਰ ਦਾ ਦੁੱਧ ਪੀਣਾ ਹੈ ਤਾਂ ਉਹਨਾਂ ਨੂੰ ਕਿੱਥੇ ਆਉਣਾ ਪਏਗਾ? ਤੁਸੀਂ ਉਹਨਾਂ ਨੂੰ ਲੋਕੇਸ਼ਨ ਦੱਸ ਦਿਓ।
ਹਾਂਜੀ, ਇਹ ਬਾਬਾ ਦੀਪ ਸਿੰਘ ਗੁਰਦੁਆਰਾ ਜੀ, ਪਿੱਛੇ ਸਾਡੇ ਗੁਰਦੁਆਰਾ ਸਿੰਘ ਸਭਾ ਐਕਸਟੈਂਸ਼ਨ, ਮਾਡਲ ਟਾਊਨ ਜੀ।
ਜੇ ਕਿਸੇ ਨੇ ਆਰਡਰ ਕਰਨਾ ਹੈ ਤਾਂ ਫਿਰ?
ਕਰ ਸਕਦਾ ਜੀ ਔਡਰ, ਵਿਆਹ ਸ਼ਾਦੀ ਲਈ ਵੀ ਔਡਰ ਕਰ ਸਕਦਾ, ਕੋਈ ਹੋਰ ਪਾਰਟੀ ਬਾਲਟੀ ਲਈ ਵੀ ਆਪਣੇ ਕਰ ਸਕਦਾ ਜੀ।
ਜੇਕਰ ਤੁਸੀਂ ਵੀ ਕੁੱਲ੍ਹੜ ਵਾਲਾ ਕੇਸਰ ਦੁੱਧ ਪੀਣਾ ਚਾਹੁੰਦੇ ਹੋ, ਟਰਾਈ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਦੱਸੀ ਹੋਈ ਲੋਕੇਸ਼ਨ ਤੇ ਜ਼ਰੂਰ ਆਣਾ ਹੈ। ਹੋਰ ਅਪਡੇਟਸ ਲਈ ਦੇਖਦੇ ਰਹੋ the city headline. ਮੈਂ Manisha Sharma with camera person Prince Kumar.